ਹੁਣ ਅਗਰ ਅਸੀਂ ਜਾਨਵਰਾਂ ਤੋਂ ਉੱਪਰਲੇ ਲੈਵਲ ਤੇ ਜਾਣਾ ਹੈ, ਤਾਂ ਸਾਨੂੰ ਦੇਖਣਾ ਪਏਗਾ ਕਿ ਆਹ ਜੋ ਮੈਂ ਕਰਮ ਕਰ ਰਿਹਾ ਹਾਂ, ਕਿ ਮੈਂ ਜਾਨਵਰਾਂ ਵਾਲੇ ਕਰ ਰਿਹਾ ਹਾਂ ਜਾਂ ਮੈਂ ਕੁਝ ਐਸਾ ਕਰ ਰਿਹਾ ਹਾਂ ਜੋ ਜਾਨਵਰ ਨਹੀਂ ਕਰ ਸਕਦੇ, ਪਰ ਮੈਂ ਉਹ ਚੀਜ਼ ਕਰ ਰਿਹਾ, ਫਿਰ ਮੈਂ ਆਪਣੇ ਆਪ ਨੂੰ ਬਿਹਤਰ ਬਣਾ ਰਿਹਾ। ਔਰ ਇਹੀ ਚੀਜ਼ ਫਿਰ ਆਈਏ ਇਸ ਪੁਆਇੰਟ ਤੇ ਕਿ ਇਹੀ ਚੀਜ਼ ਕਬੀਰ ਸਾਹਿਬ ਕਹਿੰਦੇ ਕਿ ਸੰਤਾਂ ਦੀ ਸੋਹਬਤ 'ਚ ਬਹਿ ਕੇ ਸਿੱਖੀ ਜਾਂਦੀ ਹੈ, ਸੰਤਾਂ ਦੇ ਕੋਲ ਬਹਿ ਕੇ ਇਹੀ ਚੀਜ਼ ਨੂੰ ਜਾਣਿਆ ਜਾਂਦਾ ਹੈ, ਸਮਝਿਆ ਜਾਂਦਾ ਹੈ ਕਿ ਆਪਣੇ ਜੀਵਨ ਨੂੰ ਅਸੀਂ ਬਿਹਤਰ ਕਿੱਦਾਂ ਬਣਾ ਸਕਦੇ ਹਾਂ। ਜਿੱਦਾਂ ਕਹਿੰਦੇ ਨੇ, ਇੱਕ ਫਕੀਰ ਸੀ, ਉਹਨਾਂ ਨੇ ਇੱਕ ਸ਼ੇਰ ਬੋਲਿਆ, ਇੱਕ ਸ਼ਲੋ- ਸ਼ਲੋਕ ਬੋਲਿਆ, ਤਾਂ ਸ਼ਲੋਕ ਬੋਲ ਕੇ ਆਪਣੇ ਪਿਆਰਿਆਂ ਨੂੰ ਕਿਹਾ ਵੀ ਇਹਦਾ ਅਰਥ ਦੱਸੋ। ਹੁਣ ਉਹ ਸ਼ਲੋਕ ਤੁਹਾਨੂੰ ਵੀ ਸੁਣਾਵਾਂਗੇ, ਤੁਸੀਂ ਵੀ ਜ਼ਰਾ ਅਰਥ ਵਿਚਾਰਨ ਦੀ ਕੋਸ਼ਿਸ਼ ਕਰਨੀ। ਉਹ ਫਕੀਰਾਂ ਨੇ ਕਿਹਾ ਕਿ उठा बगुला प्रेम का। ਬਗੂਲਾ ਹੁੰਦਾ ਨਾ ਉਹ ਇੱਕ ਹਵਾ ਦਾ ਬਵੰਡਰ ਆਂਦਾ ਹੈ, ਬਵੰਡਰ ਕਹਿ ਦਿੰਦੇ ਨਾ ਉਹਨੂੰ, ਉਹਨੂੰ ਬਗੂਲਾ ਵੀ ਕਹਿ ਦਿੰਦੇ, ਬਾਂਬਰੋਲਾ ਵੀ ਕਹਿ ਦਿੰਦੇ ਉਹਨੂੰ। ਇਸ ਲਈ ਉੱਥੇ ਫਕੀਰ ਉਹਦੀ ਗੱਲ ਕਰ ਰਹੇ ਕਿ उठा बगुला प्रेम का, तिनका चढ़ा आकाश, तिनका तिनके से मिला, तिनका तिनके पास। ਫਕੀਰ ਕਹਿੰਦੇ, ਦੱਸੋ ਇਹਦਾ ਮਤਲਬ ਕੀ ਹੈ? ਦੁਬਾਰਾ ਦੁਬਾਰਾ ਫਿਰ ਦੁਹਰਾ ਦਈਏ। उठा बगुला प्रेम का, तिनका चढ़ा आकाश, तिनका तिनके से मिला, तिनका तिनके पास। ਜਦੋਂ ਫਕੀਰਾਂ ਨੇ ਗੱਲ ਕਹੀ ਤਾਂ ਸਾਰੇ ਸੋਚਣ ਲੱਗ ਪਏ, ਜਿੱਦਾਂ ਸ਼ਾਇਦ ਤੁਸੀਂ ਵੀ ਸੋਚ ਰਹੇ ਹੋ ਇਹਦਾ ਮਤਲਬ ਕੀ ਹੈ। ਸੋਚ ਰਹੇ ਹੋ ਕਿ ਨਹੀਂ? ਪਰ ਮਤਲਬ ਉਹ ਸਮਝ ਆ ਰਿਹਾ ਹੈ। ਕਹਿੰਦੇ ਇੱਥੇ ਹੁਣ ਆਜੋ ਕਲੀਅਰ ਕਰੀਏ, ਕਿਉਂਕਿ ਇੰਨਾ ਟਾਈਮ ਨਹੀਂ ਹੈ ਕਿ ਤੁਹਾਨੂੰ ਸੋਚਣ ਦਾ ਮੌਕਾ ਦਈਏ, ਇਸ ਲਈ ਹੁਣ ਇਹ ਕਲੀਅਰ ਵੀ ਕਰ ਦਈਏ। ਕਹਿੰਦੇ उठा बगुला प्रेम का, तिनका चढ़ा आकाश। ਇੱਕ ਤਿਨਕਾ, ਤਿਨਕਾ ਕਹਿੰਦੇ ਘਾਸ ਦੇ ਤਿਨਕੇ ਨੂੰ, ਉਹ ਜ਼ਮੀਨ ਤੇ ਪਿਆ ਹੋਇਆ ਹੈ। ਤਾਂ ਜ਼ਮੀਨ ਤੇ ਪਿਆ ਤਿਨਕਾ ਕਦੀ ਆਪ ਆਕਾਸ਼ ਤੱਕ ਪਹੁੰਚ ਸਕਦਾ ਹੈ? ਲਾ ਲਓ ਹੀ ਹੋਰ ਤਿਨਕੇ ਕੋਲ ਨਾ ਪੰਖ ਹੈ, ਨਾ ਹੀ ਕੋਈ ਸਾਧਨ ਹੈ ਕਿ ਉੱਪਰ ਉਚਾਈਆਂ ਤੇ ਜਾ ਸਕੇ। ਫਿਰ ਉਹ ਕਹਿੰਦੇ ਹੈ ਕਿ ਬਗੂਲਾ ਪ੍ਰੇਮ ਦਾ ਆਇਆ, ਉਹ ਪ੍ਰੇਮ ਦਾ ਬੌਂਡਰ ਆਇਆ, ਬਵੰਡਰ ਆਇਆ, ਉਹ ਬਾਂਬਰੋਲਾ ਆਇਆ ਪ੍ਰੇਮ ਦਾ। ਜਦੋਂ ਉਹ ਬਾਂਬਰੋਲਾ ਪ੍ਰੇਮ ਦਾ ਆਇਆ ਤਾਂ ਉਸਨੇ ਤਿਨਕੇ ਨੂੰ ਉਠਾਇਆ ਔਰ ਆਕਾਸ਼ ਦੀ ਤਰਫ ਲੈ ਗਿਆ। ਇੱਥੋਂ ਪ- ਦੱਸਣਾ ਕੀ ਚਾਹੁੰਦੇ ਆ ਕਿ ਇਨਸਾਨ ਦਾ ਜੀਵਨ ਵੀ ਇੱਕ ਤਿਨਕੇ ਦੀ ਤਰ੍ਹਾਂ ਹੈ। ਸਮਝਦੇ ਹੋ ਕਿ ਨਹੀਂ? ਅਗਰ ਇਹ ਉਚਾਈਆਂ ਤੇ ਪਹੁੰਚਣਾ ਚਾਹੁੰਦਾ ਹੈ, ਆਕਾਸ਼ ਤੱਕ ਪਹੁੰਚਣਾ ਚਾਹੁੰਦਾ, ਤੇ ਇਹਨੂੰ ਨਫ਼ਰਤ ਤਿਆਗਣੀ ਪੈਣੀ ਹੈ, ਇਹਨੂੰ ਕ੍ਰੋਧ ਤਿਆਗਣਾ ਪੈਣਾ ਹੈ, ਇਹਨੂੰ ਆਪਣੇ ਅੰਦਰ ਦੀਆਂ ਬੁਰਾਈਆਂ ਦਾ ਤਿਆਗ ਕਰਨਾ ਪੈਣਾ ਹੈ, ਇਹਨੂੰ ਪ੍ਰੇਮ ਦੇ ਰੰਗ 'ਚ ਰੰਗਣਾ ਪੈਣਾ ਹੈ। ਕਿਉਂਕਿ ਪ੍ਰੇਮ ਹੀ ਸਾਨੂੰ, ਜਦੋਂ ਉਹ ਪ੍ਰੇਮ ਪ੍ਰਭੂ ਦਾ ਹੋਵੇ, ਉਹ ਪ੍ਰੇਮ ਮੁਰਸ਼ਿਦ ਦਾ ਹੋਵੇ, ਸਤਿਗੁਰ ਦਾ ਹੋਵੇ, ਤਾਂ ਉਹ ਪ੍ਰੇਮ ਦਾ ਬਗੂਲਾ ਹੀ ਸਾਨੂੰ ਜ਼ਮੀਨ ਤੋਂ ਆਸਮਾਨ ਤੱਕ ਲੈ ਕੇ ਜਾਂਦਾ ਹੈ, ਕਿਉਂਕਿ ਤਿਨਕੇ ਨੂੰ ਉੜਨ ਵਾਸਤੇ ਹਵਾ ਦਾ ਬਵੰਡਰ ਚਾਹੀਦਾ ਹੈ। ਔਰ ਇੱਥੇ ਦੱਸਿਆ ਕਿ ਉਹ ਪ੍ਰੇਮ ਦਾ ਬਵੰਡਰ ਹੀ ਹੁੰਦਾ ਹੈ ਜਿਹੜਾ ਇਨਸਾਨ ਨੂੰ ਕੱਖਾਂ ਤੋਂ ਲੱਖਾਂ ਤੱਕ, ਜਾਂ ਕਹਿ ਲਓ ਫਰਸ਼ ਤੋਂ ਅਰਸ਼ ਤੱਕ ਲੈ ਜਾਂਦਾ ਹੈ। ਇਸ ਲਈ ਚੈੱਕ ਕਰੋ ਕਿ ਮੇਰੇ ਅੰਦਰ ਇਹ ਪ੍ਰੇਮ ਹੈ ਜਾਂ ਨਹੀਂ।
ਹੋਰ ਬੰਦਾ ਸਾਰੀਆਂ ਚੀਜ਼ਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦਾ, ਮੇਰੇ ਕੋਲ ਧਨ ਚਾਹੀਦਾ ਹੈ, ਮੇਰੇ ਕੋਲ ਕੱਪੜਾ ਚਾਹੀਦਾ ਹੈ, ਮੇਰੇ ਕੋਲ ਇਦਾਂ ਦੀ ਕੋਠੀ ਚਾਹੀਦੀ ਹੈ, ਮੈਨੂੰ ਇਦਾਂ ਦੀ ਕਾਰ ਚਾਹੀਦੀ ਹੈ। ਪਰ ਕਹਿੰਦੇ ਜਿਸ ਨੇ ਤੈਨੂੰ ਜ਼ਮੀਨ ਤੋਂ ਆਸਮਾਨ ਦੀਆਂ ਉਚਾਈਆਂ ਤੱਕ ਲੈ ਕੇ ਜਾਣਾ, ਉਹ ਹੈ ਸਤਿਗੁਰ ਦਾ ਪ੍ਰੇਮ, ਉਹ ਹੈ ਉਸ ਮਾਲਿਕ ਦਾ, ਪ੍ਰਮਾਤਮਾ ਦਾ ਪ੍ਰੇਮ। ਇਸ ਲਈ ਚੈੱਕ ਕਰ, ਪ੍ਰੇਮ ਹੈ ਤੇਰੇ ਅੰਦਰ, ਮੁਹੱਬਤ ਹੈ ਤੇਰੇ ਅੰਦਰ? ਅਗਰ ਹੈ ਤਾਂ ਇਹ ਪ੍ਰਭੂ ਦਾ ਪ੍ਰੇਮ ਹੀ ਤੈਨੂੰ ਬਹੁਤ ਉਚਾਈਆਂ ਤੇ ਲੈ ਜਾਏਗਾ। ਇਸ ਲਈ ਉਹਨਾਂ ਨੇ ਕਿਹਾ, ਉਠਾ ਬਗੂਲਾ ਪ੍ਰੇਮ ਕਾ ਤਿਨਕਾ ਚੜਾ ਆਕਾਸ਼, ਤਿਨਕਾ ਤਿਨਕੇ ਸੇ ਮਿਲਾ। ਹੁਣ ਇੱਥੇ ਜ਼ਰਾ ਗੌਰ ਕਰਨਾ, ਤਿਨਕਾ ਯਾਨੀ ਉਹ ਤੀਲਾ, ਤਿਨਕੇ ਸੇ ਮਿਲਾ। ਹੁਣ ਉਹ ਦੂਜੇ ਪਾਸੇ ਉਹ ਤਿਨਕੇ ਨੂੰ ਨਹੀਂ ਕਿਹਾ ਰਿਹਾ, ਉੱਥੇ ਇਸ਼ਾਰਾ ਹੈ ਤਿਨਕੇ ਸੇ ਮਿਲਾ। ਤਿਨਕਾ ਯਾਨੀ ਜਿਹਦਾ ਬੰਦਾ ਕਹਿੰਦਾ ਮੈਂ ਤਾਂ ਪ੍ਰਭੂ ਦਾ ਹਾਂ, ਸਮਝਦੇ ਹੋ ਕਿ ਨਹੀਂ? ਤੂੰ ਕਿਨਕਾ, ਮੈਂ ਤਿਨਕਾ, ਇਹ ਇੱਕ ਭਾਸ਼ਾ ਹੈ, ਸਮਝਦੇ ਹੋ ਕਿ ਨਹੀਂ? ਕੋਈ ਤੁਹਾਨੂੰ ਪੁੱਛੇ ਤੂੰ ਤੂੰ ਕਿਨਕਾ ਜਾਂ ਤੂੰ ਕਿਸਕਾ, ਤਾਂ ਕਹਿੰਦਾ ਮੈਂ ਤਿਨਕਾ। ਤਿਨਕਾ ਯਾਨੀ ਇੱਥੇ ਤੀਲਾ ਨਹੀਂ, ਤਿਨਕਾ ਯਾਨੀ ਮੈਂ ਉਹਦਾ ਹਾਂ। ਹੁਣ ਕਹਿੰਦੇ ਤਿਨਕਾ ਤਿਨਕੇ ਸੇ ਮਿਲਾ, ਇੱਥੇ ਤਿਨਕੇ ਨੂੰ ਮੁਰਸ਼ਿਦ ਕਿਹਾ ਗਿਆ ਕਿ ਜਦੋਂ ਇਹ ਤਿਨਕਾ ਤਿਨਕੇ ਸੇ ਮਿਲਦਾ ਹੈ, ਜੋ ਕਿ ਉਹਦਾ ਹੋ ਚੁੱਕਾ ਹੈ, ਉਸ ਪ੍ਰਮਾਤਮਾ ਦਾ ਹੋ ਚੁੱਕਾ ਹੈ, ਜਦੋਂ ਇਹ ਤਿਨਕਾ ਉਸ ਤਿਨਕੇ ਨਾਲ ਮਿਲਦਾ ਹੈ ਤਾਂ ਫਿਰ ਤਿਨਕਾ ਤਿਨਕੇ ਸੇ ਮਿਲਾ। ਜਦੋਂ ਮੁਰਸ਼ਿਦ ਦੇ ਨਾਲ ਇਨਸਾਨ ਦਾ ਮੇਲ ਹੁੰਦਾ ਤਾਂ ਤਿਨਕਾ ਤਿਨਕੇ ਪਾਸ, ਫਿਰ ਮੁਰਸ਼ਿਦ ਦੀ ਬਾਹ ਫੜ ਕੇ ਉਹ ਤਿਨਕਾ ਵੀ ਪ੍ਰਭੂ ਦੇ ਪਾਸ ਪਹੁੰਚ ਜਾਂਦਾ ਹੈ, ਕਿਉਂਕਿ ਸਾਰੇ ਉਹਦੀ ਤਾਂ ਹਾਂ ਅਸੀਂ। ਇਸ ਲਈ ਇੱਕ ਛੋਟੇ ਜਿਹੇ ਸ਼ਬਦ ਅੰਦਰ ਇਹ ਬੜੀ ਗਹਿਰਾਈ ਹੈ ਕਿ ਅਗਰ ਅਸੀਂ ਉਸ ਆਨੰਦ ਨੂੰ ਪਾਣਾ ਹੈ ਤਾਂ ਕਹਿੰਦੇ ਪਹਿਲਾਂ ਸਾਨੂੰ ਮੁਰਸ਼ਿਦ ਨਾਲ ਕਹਿ ਦਿਓ। ਜੇ ਬੱਚੇ ਨੇ ਡਿਗਰੀ ਪਾਣੀ ਹੈ ਤਾਂ ਉਹਨੂੰ ਮਾਸਟਰ ਨਾਲ ਮਿਲਣਾ, ਜੇ ਇੱਕ ਬੱਚੇ ਨੇ ਫੁੱਟਬਾਲਰ ਬਣਨਾ ਤਾਂ ਉਹਨੂੰ ਕੋਚ ਕੋਲ ਜਾਣਾ, ਜੇ ਇੱਕ ਬੱਚੇ ਨੇ ਕ੍ਰਿਕਟ ਸਿੱਖਣਾ ਤਾਂ ਉਹਨੂੰ ਕੋਚ ਕੋਲ ਜਾਣਾ। ਇੱਥੋਂ ਮਤਲਬ ਕੀ ਹੈ ਕਿ ਅਸੀਂ ਕੁਝ ਵੀ ਹਾਸਲ ਕਰਨਾ ਹੈ ਨਾ ਤਾਂ ਸਾਨੂੰ ਉੱਥੇ ਗੁਰੂ ਦੀ ਜ਼ਰੂਰਤ। ਤਾਂ ਜਦੋਂ ਅਸੀਂ ਜਿੱਦਾਂ ਦੱਸਿਆ ਫੁੱਟਬਾਲ ਸਿੱਖਣਾ ਤਾਂ ਫੁੱਟਬਾਲ ਦੇ ਕੋਚ ਕੋਲ ਜਾਣਾ ਹੈ, ਤਾਂ ਜੇ ਜੀਵਨ ਨੂੰ ਸਿੱਖਣਾ ਹੈ, ਜੀਵਨ ਨੂੰ ਆਨੰਦ ਨਾਲ ਭਰਨਾ ਹੈ, ਤਾਂ ਫਿਰ ਕੀ, ਫਿਰ ਸਾਨੂੰ ਉਹਨਾਂ ਗੁਰੂਆਂ ਰਹਿਬਰਾਂ ਕੋਲ ਜਾਣਾ ਪਏਗਾ ਜੋ ਜੀਵਨ ਨੂੰ ਸਮਝਦੇ ਹੈ, ਜੋ ਜੀਵਨ ਬਣਾਉਣ ਵਾਲੇ ਪ੍ਰਭੂ ਨੂੰ ਸਮਝਦੇ ਹੈ। ਕਿਉਂਕਿ ਜਿਸ ਨੇ ਜੀਵਨ ਬਣਾਇਆ ਉਹ ਹੈ, ਕਹਿ ਦਿਓ, ਉਹ ਮਾਲਿਕ, ਉਹ ਪ੍ਰਮਾਤਮਾ ਪ੍ਰਭੂ। ਤਾਂ ਜੇ ਅਸੀਂ ਜੀਵਨ ਦੇ ਵਿੱਚ ਛੁਪੀਆਂ ਰਹਿਮਤਾਂ ਨੂੰ ਸਮਝਣਾ ਹੈ, ਛੁਪੀ ਐਨਰਜੀ ਨੂੰ ਸਮਝਣਾ ਹੈ, ਸ਼ਕਤੀ ਨੂੰ ਸਮਝਣਾ ਹੈ, ਤਾਂ ਫਿਰ ਸਾਨੂੰ ਉਹਨਾਂ ਨਾਲ ਜੁੜਨਾ ਪੈਣਾ ਜਿਹੜੇ ਜੀਵਨ ਬਣਾਉਣ ਵਾਲੇ ਉਸ ਪ੍ਰਭੂ ਨੂੰ ਸਮਝਦੇ ਆ, ਜਿਹੜੇ ਜੀਵਨ ਬਣਾਉਣ ਵਾਲੀ ਉਸ ਐਨਰਜੀ ਨੂੰ ਸਮਝਦੇ ਆ, ਕਿਉਂਕਿ ਉਹਨਾਂ ਨਾਲ ਜੁੜ ਕੇ ਹੀ ਅਸੀਂ ਉਹ ਐਨਰਜੀ ਨੂੰ ਸਮਝ ਕੇ ਉਹਦਾ ਲਾਭ, ਕਹਿ ਦਿਓ, ਲੈ ਸਕਦੇ ਹਾਂ। ਇਸ ਲਈ ਤਾਂ ਜਦੋਂ ਇਨਸਾਨ ਮੁਰਸ਼ਿਦ ਦੇ ਨਾਲ ਜੁੜਦਾ ਹੈ, ਗੁਰੂ ਦੇ ਨਾਲ ਜੁੜਦਾ ਹੈ, ਤਾਂ ਫਿਰ ਉਹਦਾ ਜੀਵਨ ਬਿਹਤਰ ਹੁੰਦਾ ਹੈ। ਔਰ ਇੱਥੇ ਸ਼੍ਰੀ ਕ੍ਰਿਸ਼ਨ ਨੇ ਵੀ ਗੱਲ ਬੜੀ ਪਿਆਰੀ ਕਹੀ ਹੈ। ਕਿਸੇ ਨੇ ਪੁੱਛਿਆ ਸੀ ਸ਼੍ਰੀ ਕ੍ਰਿਸ਼ਨ ਨੂੰ ਕਿ ਮਹਾਰਾਜ, ਬਿਹਤਰੀਨ ਜੀਵਨ ਵਾਸਤੇ ਕੀ ਕਰਨਾ ਚਾਹੀਦਾ ਹੈ, ਬਿਹਤਰੀਨ ਜੀਵਨ ਬੰਦੇ ਨੂੰ ਕਿੱਦਾਂ ਮਿਲ ਸਕਦਾ ਹੈ? ਤਾਂ ਦੇਖੋ ਸ਼੍ਰੀ ਕ੍ਰਿਸ਼ਨ ਨੇ ਕੀ ਕਿਹਾ, ਕਹਿੰਦੇ बेहतरीन जीवन की शुरुआत भीतर से होती है। जरा गौर करना, बेहतरीन जीवन की शुरुआत भीतर से होती है। जब तुम भीतर से शुद्ध हो जाते हो तब तुम्हारा जीवन बेहतरीन हो जाता है। ਇਹ ਗੱਲ ਬੜੀ ਸਮਝਣ ਵਾਲੀ ਹੈ। ਇਸ ਲਈ ਸ਼੍ਰੀ ਕ੍ਰਿਸ਼ਨ ਦੀ ਲਾਈਨ ਨਾ ਇਹ ਯਾਦ ਰੱਖਣੀ ਹਮੇਸ਼ਾ ਕਿ ਅਗਰ ਅਸੀਂ ਆਪਣੇ ਜੀਵਨ ਨੂੰ ਬਿਹਤਰੀਨ ਬਣਾਉਣਾ ਚਾਹੁੰਦੇ, ਹੁਣ ਇਹਨੂੰ ਇਦਾਂ ਹੀ ਸਮਝ ਲਓ ਕਿ ਜਿੱਦਾਂ ਇੱਕ ਸੇਬ ਲੈਂਦੇ ਹੋ ਤੁਸੀਂ, ਬਾਹਰੋਂ ਦੇਖਣ ਨੂੰ ਬੜਾ ਸਾਫ਼ ਹੈ, ਚਮਕਦਾ ਹੈ। ਅੱਜ ਕੱਲ੍ਹ ਸੇਬਾਂ ਤੇ ਪਾਲਿਸ਼ ਹੁੰਦੀ ਹੈ ਨਾ, ਦੇਖਣ ਨੂੰ ਬੜਾ ਲੱਗਦਾ ਲੈ ਵੀ ਬੜਾ ਚਮਕ ਰਿਹਾ ਸੇਬ ਹੈ, ਬੜੀ ਚਮਕ ਪੈ ਰਹੀ ਹੈ, ਸ਼ਾਈਨ ਬੜੀ ਹੈ, ਪਰ ਤੁਸੀਂ ਕੱਟਦੇ ਹੋ ਤਾਂ ਅੰਦਰੋਂ ਸਾਰਾ ਕਾਲਾ ਨਿਕਲੇ। ਖਾ ਲੂੰਗੇ ਤੁਸੀਂ? ਇਹ ਸੋਚ ਕੇ ਖਾ ਲੂੰਗੇ ਕਿ ਬਾਹਰੋਂ ਚਮਕ ਬੜੀ ਹੈ, ਬਾਹਰੋਂ ਛਿੱਲੜ ਦੇਖ ਕਿੰਨਾ ਵਧੀਆ ਹੈ, ਬਾਹਰੋਂ ਤਾਂ ਲਿਸ਼ਕਾ ਮਾਰਦਾ, ਇਸ ਲਈ ਇਹਨੂੰ ਖਾ ਲਵਾਂ ਮੈਂ। ਉਹ ਪਰ ਜੇ ਅੰਦਰੋਂ ਹੀ ਗਲਿਆ ਹੈ, ਅੰਦਰੋਂ ਹੀ ਖਰਾਬ ਹੈ, ਤਾਂ ਬਾਹਰੀ ਚਮਕ ਨੂੰ ਮੈਂ ਕੀ ਕਰਨਾ ਹੈ? ਕਿਉਂਕਿ ਬਾਹਰਲੀ ਚਮਕ ਦਾ ਮੈਨੂੰ ਮਤਲਬ ਨਹੀਂ ਹੈ, ਮੈਨੂੰ ਤਾਂ ਮਤਲਬ ਇਹਦੇ ਅੰਦਰਲੇ ਗੁੱਦੇ ਨਾਲ ਹੈ। ਅਗਰ ਗੁੱਦਾ ਸਵਸਥ ਸਾਫ਼ ਹੈ, ਸਵਸਥ ਦਾ ਮਤਲਬ ਠੀਕ ਹੈ, ਸਹੀ ਹੈ, ਤਾਂ ਫਿਰ ਮੈਂ ਖਾਣਾ, ਕਿਉਂਕਿ ਮੈਨੂੰ ਵੀ ਫਾਇਦਾ ਦੇਗਾ, ਸਵਾਦ ਦੇਗਾ। ਤੇ ਜੇ ਅੰਦਰੋਂ ਹੀ ਗਲਿਆ ਹੋਇਆ ਤਾਂ ਬਾਹਰਲੀ ਚਮਕ ਨੂੰ ਮੈਂ ਕੀ ਕਰਨਾ ਹੈ? ਕਦੀ ਦੇਖਿਆ ਹੋਵੇਗਾ ਇਦਾਂ ਦਾ ਸੇਬ ਤੁਸੀਂ, ਜਿਹੜਾ ਬਾਹਰੋਂ ਤਾਂ ਠੀਕ ਹੁੰਦਾ ਹੈ ਪਰ ਕੱਟੋ ਤਾਂ ਅੰਦਰੋਂ ਕਾਲਾ? ਕਦੀ ਦੇਖਿਆ? ਤਾਂ ਕਿਹਨੇ ਕਿਹਨੇ ਦੇਖਿਆ, ਜ਼ਰਾ ਪਤਾ ਲੱਗੇ। ਚਲੋ, ਕਿਉਂਕਿ ਗੱਲ ਕਰਨ ਦਾ ਮਜ਼ਾ ਨਾ ਕਿ ਤੁਸੀਂ ਦੇਖਿਆ ਹੋਵੇ ਕਦੀ। ਤਾਂ ਕਈ ਵਾਰ ਇਹ ਵੀ ਦੇਖਿਆ ਹੋਵੇਗਾ ਤੁਸੀਂ ਕਿ ਬਾਹਰੋਂ ਸੇਬ ਨੂੰ ਦਾਗ ਲੱਗੇ ਹੁੰਦੇ ਐ, ਮਾੜਾ ਮਾੜਾ ਫਿਸਿਆ ਲੱਗਦਾ ਹੈ ਕਿ ਲੈ ਵੀ ਇੱਥੋਂ ਦਾਗ ਲੱਗਾ, ਇੱਥੋਂ ਦਾਗ ਲੱਗੀ ਹੈ, ਪਰ ਜਦੋਂ ਕੱਟੋ, ਯਾਨੀ ਉਹਨੂੰ ਉਨੇ ਕੁ ਨੂੰ ਲਾਹ ਦਿਓ ਤਾਂ ਅੰਦਰੋਂ ਬੜਾ ਚਿੱਟਾ ਮਿੱਠਾ ਨਿਕਲਦਾ ਹੈ। ਇਦਾਂ ਦਾ ਸੇਬ ਵੀ ਦੇਖਿਆ ਹੋਵੇਗਾ। ਕਿਹਨੇ ਕਿਹਨੇ ਦੇਖਿਆ ਹੈ? ਗੁੱਡ। ਹੁਣ ਇਹਦਾ ਮਤਲਬ ਕੀ ਹੈ? ਹੁਣ ਤੁਸੀਂ ਕਿਹੜੇ ਸੇਬ ਨੂੰ ਖਾਣਾ ਪਸੰਦ ਕਰੋਗੇ, ਜਿਹੜਾ ਬਾਹਰੋਂ ਸਾਫ਼ ਹੈ ਪਰ ਅੰਦਰੋਂ ਕਾਲਾ, ਅੰਦਰੋਂ ਗਲਿਆ, ਪਰ ਦੂਸਰਾ ਬਾਹਰੋਂ ਮਾੜਾ ਮੋਟਾ ਚੋਹ ਲੱਗੀ ਹੋਈ ਹੈ? ਚੋਹ ਦਾ ਮਤਲਬ ਹੁੰਦਾ ਦਾਗ ਲੱਗੀ ਹੋਈ ਹੈ, ਪਰ ਜਿੱਦਾਂ ਹੀ ਅਸੀਂ ਕਰ ਦੇਣਾ, ਓਨਾ ਕੁ ਹਿੱਸਾ ਕੱਟ ਕੇ ਰੱਖਦੇ ਹਾਂ ਤਾਂ ਅੰਦਰੋਂ ਬੜਾ ਸਾਫ਼ ਚਿੱਟਾ, ਖਾਣ 'ਚ ਵੀ ਮਿੱਠਾ। ਹੁਣ ਕਿਹੜੇ ਸੇਬ ਨੇ ਤੁਹਾਨੂੰ ਸਵਾਦ ਦੇਣਾ ਹੈ? ਬਾਹਰੋਂ ਬੇਸ਼ੱਕ ਮਾੜੀ ਮੋਟੀ ਬਿੰਗ 'ਚ ਟਿੱਬ ਹੈ, ਇਹਨੂੰ ਕੀ ਕਹਿ ਦਿੰਦੇ ਆ, ਬਾਹਰੋਂ ਬੇਸ਼ੱਕ ਮਾੜਾ ਮੋਟਾ ਖਰਾਬ ਹੈ, ਦਬਿਆ ਹੋਇਆ ਹੈ, ਚਿੱਬ ਪਿਆ ਹੋਇਆ ਹੈ, ਪਰ ਅਗਰ ਅੰਦਰੋਂ ਮਿੱਠਾ ਹੈ ਤਾਂ ਉਹਦਾ ਸਵਾਦ ਹੈ। ਇੱਥੋਂ ਕੀ ਪਤਾ ਲੱਗਦਾ ਹੈ ਕਿ ਜਿਸ ਤਰ੍ਹਾਂ ਸੇਬ ਬਾਹਰੋਂ ਬੇਸ਼ੱਕ ਥੋੜਾ ਬਹੁਤਾ ਚਿੱਬਾ ਹੋਵੇ, ਚਿੱਬਾ ਕਹਿਣਾ ਚਾਹੁੰਦੇ ਅਸੀਂ, ਸਮਝ ਲਿਓ ਆਪੇ ਤੁਸੀਂ, ਯਾਨੀ ਕਿ ਬਾਹਰੋਂ ਬੇਸ਼ੱਕ ਮਾੜਾ ਮੋਟਾ ਉਹ ਲੱਗੇ, ਦਾਗ ਲੱਗੀ ਹੋਈ ਹੈ, ਇੱਥੋਂ ਗਲਿਆ ਹੈ, ਪਰ ਅਗਰ ਕੱਟ ਕੇ ਅੰਦਰੋਂ ਮਿੱਠਾ ਨਿਕਲਦਾ ਹੈ ਤਾਂ ਸਾਨੂੰ ਫਾਇਦਾ ਦੇਗਾ, ਸਵਾਦ ਦੇਗਾ। ਪਰ ਅਗਰ ਬਾਹਰੋਂ ਹੀ ਚਮਕ ਰਿਹਾ ਹੈ, ਪਾਲਿਸ਼ ਕੀਤੀ ਹੋਈ ਹੈ, ਬੜਾ ਸੋਹਣਾ, ਪਰ ਅੰਦਰੋਂ ਕਾਲਾ ਗਲਿਆ, ਇਹ ਚੱਕ ਕੇ ਡਸਟਬਿਨ ਸੁੱਟਦੇ ਆ, ਸਿੱਟੋ ਇਹਨੂੰ, ਹੈਂ? ਨਾਲੇ ਸ਼ਾਇਦ ਰੇਹੜੀ ਵਾਲੇ ਨੂੰ ਗਾਲਾਂ ਵੀ ਕੱਢੀਏ, ਆ ਕੀ ਦੇ ਦਿੱਤਾ ਸਾਨੂੰ, ਹੈ ਗਲੇ ਸੇਬ ਦੇ ਦਿੱਤੇ ਸਾਨੂੰ। ਜ਼ਰਾ ਸਮਝਣਾ, ਦੱਸਣਾ ਕੀ ਚਾਹੁੰਦੇ ਆ। ਇੱਥੋਂ ਪਤਾ ਲੱਗਦਾ ਕਿ ਬਿਹਤਰੀਨ ਜੀਵਨ ਕੀ ਸ਼ੁਰੂਆਤ ਹੁਣ ਤੁਸੀਂ ਬਾਹਰੋਂ ਕਹੋ ਜੀ ਮੈਨੂੰ ਕੱਪੜਾ ਵਧੀਆ ਚਾਹੀਦਾ, ਮੇਰਾ ਜੀਵਨ ਫੇਰ ਬਿਹਤਰੀਨ। ਅਗਰ ਆਹ ਕੋਟ ਪੈਂਟ ਪਾ ਲਵਾਂ, ਆਹ ਸੂਟ ਪਾ ਲਵਾਂ, ਆਹ ਚੀਜ਼ ਮੈਨੂੰ ਮਿਲ ਜਾਵੇ, ਗੱਡੀ ਮਿਲ ਜਾਵੇ, ਆਹ ਮਿਲ ਜਾਵੇ, ਇੱਦਾਂ ਦੀ ਮੇਰੀ ਜ਼ਿੰਦਗੀ 'ਚ ਬਾਹਰੋਂ ਆਹ ਪਦਾਰਥ ਹੋਣ, ਸਾਧਨ ਹੋਣ, ਤਾਂ ਮੇਰਾ ਜੀਵਨ ਫੇਰ ਬਿਹਤਰੀਨ। ਨਹੀਂ, ਇਹ ਸੇਬ ਦੀ ਪਾਲਿਸ਼ ਹੈ। ਪਰ ਅਗਰ ਅੰਦਰੋਂ ਹੀ ਗਲੇ ਹੋਏ ਹਾਂ ਅਸੀਂ, ਅੰਦਰੋਂ ਹੀ ਨਫ਼ਰਤ ਲੈ ਕੇ ਬੈਠੇ ਹਾਂ, ਅੰਦਰ ਹੀ ਚਿੰਤਾਵਾਂ ਲੈ ਕੇ ਬੈਠੇ ਹਾਂ, ਅੰਦਰ ਹੀ ਬੁਰਾਈਆਂ ਲੈ ਕੇ ਬੈਠੇ ਹਾਂ, ਬੁਰੀਆਂ ਆਦਤਾਂ ਲੈ ਕੇ ਬੈਠੇ ਹਾਂ, ਤਾਂ ਬਾਹਰਲੇ ਸਾਧਨਾਂ ਨਾਲ ਸਾਨੂੰ ਸੁੱਖ ਦੇ ਦੇਣਾ। ਹੁਣ ਕਈ ਜੀਵ ਆ ਕੇ ਬੇਨਤੀ ਕਰਦੇ ਆ ਸਾਡੇ, ਮਾਲਕੋ ਬਹੁਤ ਕੁਛ ਆ ਸਾਡੇ ਕੋਲ, ਬੱਚੇ ਵੀ ਬਾਹਰ ਸੈੱਟ ਹੈ, ਪਰ ਬੱਚਾ ਨਸ਼ਾ ਬਹੁਤ ਕਰਦਾ ਹੈ, ਪੈਸਾ ਬਰਬਾਦ ਕਰੀ ਜਾਂਦਾ ਹੈ। ਹੁਣ ਇਹਦਾ ਮਤਲਬ ਗੱਡੀਆਂ ਵੀ ਹੈ, ਕੋਠੀਆਂ ਵੀ ਹੈ, ਵੀਜ਼ੇ ਵੀ ਹੈ ਬਾਹਰਲੇ, ਪਰ ਫਿਰ ਵੀ ਨਸ਼ਾ, ਬੁਰੀ ਆਦਤ ਕਰਕੇ ਉਹ ਸਭ ਕੁਝ ਗਵਾ ਰਹੇ, ਦੁਖੀ ਹੋ ਕੇ ਬੈਠੇ ਹੈ। ਸੋ ਅੰਦਰ ਕੀ ਹੈ ਸਾਡੇ? ਇਸ ਲਈ ਬਿਹਤਰੀਨ ਜੀਵਨ ਕੀ ਸ਼ੁਰੂਆਤ ਭੀਤਰ ਸੇ ਹੋਤੀ ਹੈ। ਇਸ ਲਈ ਅਗਰ ਆਪਣੇ ਜੀਵਨ ਨੂੰ ਬਿਹਤਰੀਨ ਕਰਨਾ ਹੈ, ਆਪਣੇ ਜੀਵਨ ਨੂੰ ਆਨੰਦ ਨਾਲ ਭਰਪੂਰ ਕਰਨਾ, ਤਾਂ ਸਭ ਤੋਂ ਪਹਿਲਾਂ ਇਹ ਚੈੱਕ ਕਰੋ ਕਿ ਮੇਰੇ ਭੀਤਰ ਕੀ ਹੈ, ਮੇਰੇ ਅੰਦਰ ਕੀ ਹੈ। ਕਿਉਂਕਿ ਅਗਰ ਅਸੀਂ ਬਿਹਤਰੀਨ ਜੀਵਨ ਚਾਹੁੰਦੇ ਹਾਂ ਤਾਂ ਸਾਨੂੰ ਪਹਿਲਾਂ ਆਪਣੇ ਅੰਦਰ ਨੂੰ ਸ਼ੁੱਧ ਕਰਨਾ। ਤਾਂ ਹੀ ਤਾਂ ਇੱਥੇ ਫੇਰ ਲਾਈਨ ਦੁਹਰਾਵਾਂਗੇ ਕਿ ਬਿਹਤਰੀਨ ਜੀਵਨ ਕੀ ਸ਼ੁਰੂਆਤ भीतर से होती है। अगर तुम भीतर से शुद्ध हो तो तुम्हारा जीवन बेहतरीन हो जाएगा। ਅਗਰ ਤੁਸੀਂ ਭੀਤਰ ਤੋਂ ਸ਼ੁੱਧ ਹੋ ਜਾਵੋ, ਸ਼ੁੱਧ ਦਾ ਮਤਲਬ ਅਗਰ ਤੁਹਾਡੇ ਵਿਚਾਰ ਅੱਛੇ ਹੋਣ, ਤੁਹਾਡੀ ਸੋਚ ਅੱਛੀ ਹੋਵੇ, ਸਮਝਦੇ ਹੋ ਕਿ ਨਹੀਂ? ਯਾਨੀ ਇਹ ਸੋਚ ਵਿੱਚ ਕਿਸੇ ਵਾਸਤੇ ਕੋਈ ਬੁਰੀ ਭਾਵਨਾ ਨਹੀਂ ਹੈ, ਇਹ ਸੋਚ ਵਿੱਚ ਕੋਈ ਕ੍ਰੋਧ ਨਹੀਂ ਹੈ, ਇਹ ਸੋਚ ਵਿੱਚ ਕੋਈ ਨਫ਼ਰਤ ਨਹੀਂ ਹੈ, ਇਹ ਸੋਚ ਵਿੱਚ ਕਿਸੇ ਵਾਸਤੇ ਕੋਈ ਮਨ 'ਚ ਦ્વੈਸ਼ ਨਹੀਂ ਹੈ, ਕੋਈ ਜਲਨ ਨਹੀਂ ਹੈ, ਇਹ ਸੋਚ ਵਿੱਚ ਕੋਈ ਨੈਗੇਟਿਵਿਟੀ ਨਹੀਂ ਹੈ। ਮੈਂ ਜਦ ਵੀ ਸੋਚਦਾ ਹਾਂ, ਵਿਸ਼ਵਾਸ ਦੀ ਸੋਚ ਹੈ ਕਿ ਮੇਰਾ ਮਾਲਿਕ ਮੇਰੇ, ਮੈਂ ਜਦ ਵੀ ਸੋਚਦਾ ਅੱਛੀ ਸੋਚ ਸੋਚਦਾ ਹਾਂ। ਅਗਰ ਸਾਡੇ ਵਿਚਾਰ ਸ਼ੁੱਧ ਹੈ, ਅਗਰ ਸਾਡੇ ਵਿਚਾਰ ਅੱਛੇ ਹੈ, ਦੂਜਿਆਂ ਨੂੰ ਲੈ ਕੇ ਅਸੀਂ ਅੱਛਾ ਸੋਚ ਰਹੇ ਹਾਂ, ਸਮਾਜ ਨੂੰ ਲੈ ਕੇ ਅੱਛਾ ਸੋਚ ਰਹੇ ਹਾਂ। ਹੁਣ ਕਈ ਕਹਿੰਦੇ ਸਮਾਜ ਬੜਾ ਮਾੜਾ, ਇਹ ਦੁਨੀਆ ਬੜੀ ਮਾੜੀ, ਤਾਂ ਜਦੋਂ ਦੁਨੀਆ ਨੂੰ ਮਾੜਾ ਕਹਿੰਦੇ ਆ ਤਾਂ ਦੁਨੀਆ ਬਣਾਉਣ ਵਾਲੇ ਪ੍ਰਮਾਤਮਾ ਨੂੰ ਵੀ ਅਸੀਂ, ਇਸ ਕਰਕੇ ਹੁਣ ਜਰਾ ਸੋਚੋ ਕਿ ਸਮੁੰਦਰ ਚੋਂ ਇੱਕ ਗਲਾਸ ਪਾਣੀ ਦਾ ਕੱਢ ਕੇ ਅਗਰ ਉਹ 'ਚ ਜ਼ਹਿਰ ਪਾ ਦਿੱਤਾ ਜਾਵੇ ਤਾਂ ਕੀ ਪੂਰਾ ਸਮੁੰਦਰ ਜ਼ਹਿਰੀਲਾ ਹੋ ਗਿਆ? ਅਸੀਂ ਪੂਰੇ ਸਮੁੰਦਰ ਸਮੁੰਦਰ ਨੂੰ ਜ਼ਹਿਰੀਲਾ ਨਹੀਂ ਕਹਿ ਸਕਦੇ। ਹਾਂ, ਉਹ ਗਲਾਸ ਦਾ ਪਾਣੀ ਜ਼ਹਿਰੀਲਾ ਹੈ। ਇਸੇ ਤਰ੍ਹਾਂ ਕਈ ਇਨਸਾਨ ਬੁਰੇ ਹੋ ਸਕਦੇ ਆ, ਪਰ ਪੂਰਾ ਸੰਸਾਰ ਬੁਰਾ, ਪਰ ਉਹ ਇਨਸਾਨ ਵੀ ਬੁਰਾ ਨਹੀਂ ਹੈ, ਦਰਅਸਲ ਉਹਦੀਆਂ ਆਦਤਾਂ ਬੁਰੀਆਂ ਹੈ। ਅਗਰ ਉਹ ਆਦਤ ਬਦਲ ਦੇਵੇ ਤਾਂ ਉਹ ਵੀ ਅੱਛਾ ਹੋ ਸਕਦਾ ਕਿ ਨਹੀਂ? ਹੁਣ ਬੰਦਾ ਕਹਿੰਦਾ ਆਹ ਬੰਦਾ ਬੜਾ ਬੁਰਾ ਹੈ, ਕੀ ਬੁਰਾਈ ਹੈ? ਸ਼ਰਾਬ ਬਹੁਤ ਪੀਂਦਾ ਹੈ। ਭਾਈ ਜੇ ਸ਼ਰਾਬ ਛੱਡ ਦੇਵੇ ਤਾਂ ਇਹੀ ਅੱਛਾ ਵੀ, ਸਮਝਦੇ ਹੋ ਕਿ ਨਹੀਂ? ਕਹਿੰਦੇ ਇੱਕ ਘਟਨਾ ਹੈ, ਇੱਕ ਚੋਰ ਦੀ ਘਟਨਾ ਦੱਸਣਾ ਚਾਹਾਂਗੇ ਥੋੜ੍ਹੀ ਜਿਹੀ। ਉਹਦਾ ਨਾਮ ਸੀ ਆਰਥਰ ਬੈਰੀ। ਇਹ ਬਾਹਰਲੀ ਘਟਨਾ ਹੈ ਔਰ ਇਹ ਸੱਚੀ ਘਟਨਾ ਹੈ। ਆਰਥਰ ਬੈਰੀ ਕਹਿੰਦੇ ਬੜਾ ਮਸ਼ਹੂਰ ਚੋਰ ਸੀ।
ਇੰਨਾ ਇੰਨਾ ਗੁਣ ਸੀ ਉਹਦੇ ਅੰਦਰ, ਖੂਬੀਆਂ ਸੀ ਕਿ ਉਹ ਹੀਰੇ ਜਵਾਹਰਾਤਾਂ ਦੀਆਂ ਚੋਰੀਆਂ ਕਰਦਾ ਸੀ, ਯਾਨੀ ਕੋਈ ਛੋਟੀ ਮੋਟੀ ਚੋਰੀ ਨਹੀਂ ਕਰਦਾ ਸੀ ਉਹ, ਜਿੱਥੇ ਪਤਾ ਲੱਗਣਾ ਹੀਰੇ ਇਹ ਜਵਾਹਰਾਤ, ਯਾਨੀ ਬੜੀਆਂ ਬੜੀਆਂ। ਔਰ ਕਹਿੰਦੇ ਚੋਰੀ ਵੀ ਉਹਨਾਂ ਉੱਥੇ ਹੀ ਕਰਨੀ ਜਿੱਥੇ ਸਿਕਿਉਰਿਟੀ ਜ਼ਿਆਦਾ ਹੋਵੇ। ਇੰਨੀ ਇੰਨੀ ਉਹਦੀ ਸਮਝ ਸੀ, ਇੰਨਾ ਉਹਦਾ ਮਾਈਂਡ ਸੀ ਕਿ ਮੈਂ ਮਾੜੀ ਮੋਟੀ ਚੋਰੀ ਕਰਕੇ ਆਪਣੇ ਨਾਮ ਨੂੰ ਉਹ ਨਹੀਂ ਕਰਨਾ। ਇਸ ਲਈ ਕਹਿੰਦੇ ਇੰਨਾ ਮਾਸਟਰ ਮਾਈਂਡ ਸੀ ਆਰਥਰ ਬੈਰੀ, ਪਰ ਆਖਰ ਇੱਕ ਦਿਨ ਚੋਰੀ ਕਰਦਾ ਫੜਿਆ ਗਿਆ। ਜਦੋਂ ਚੋਰੀ ਕਰਦਾ ਫੜਿਆ ਗਿਆ ਤਾਂ ਉਹਨੂੰ ਅਠਾਰਾਂ ਸਾਲ ਦੀ ਕੈਦ ਹੋਈ, ਕਿਉਂਕਿ ਉਹਨਾਂ ਬੜੇ ਮੰਨੇ ਪਰਮੰਨੇ ਅਮੀਰਾਂ ਦੇ ਘਰ ਚੋਰੀ ਕੀਤੀ ਸੀ। ਕਿਸੇ ਸਧਾਰਨ ਦੇ ਘਰ ਕੀਤੀ ਹੁੰਦੀ ਤਾਂ ਸ਼ਾਇਦ ਇੰਨੀ ਸਜ਼ਾ ਨਾ ਹੁੰਦੀ, ਪਰ ਜਦੋਂ ਚੋਰੀ ਬੜਿਆਂ ਦੇ ਘਰ ਹੋਵੇ ਤਾਂ ਬੜੇ ਫਿਰ ਸਜ਼ਾ ਵੀ ਬੜੀ ਦਵਾ ਦਿੰਦੇ ਆ, ਭਾਈ ਦਿਓ ਇਹਨੂੰ ਸਜ਼ਾ, ਇਹਨੇ ਸਾਡੇ ਘਰਾਂ ਨੂੰ ਲੁੱਟਿਆ ਹੈ। ਅਠਾਰਾਂ ਸਾਲ ਦੀ ਉਹਨੂੰ ਸਜ਼ਾ ਹੋਈ। ਅਠਾਰਾਂ ਸਾਲ ਜਦੋਂ ਕੈਦ ਵਿੱਚ ਰਿਹਾ ਤਾਂ ਉਹਦੇ ਅੰਦਰ ਬੜਾ ਬਦਲਾਅ ਆਇਆ। ਜਦੋਂ ਬਾਹਰ ਨਿਕਲਿਆ ਤਾਂ ਉਹ ਇੱਕ ਅਲੱਗ ਹੀ ਇਨਸਾਨ ਸੀ। ਕਹਿੰਦੇ ਬੜਾ ਨੇਕ ਇਨਸਾਨ ਬਣ ਕੇ ਨਿਕਲਿਆ। ਕਸਮ ਖਾ ਲਈ ਉਹਨਾਂ ਕਿ ਅੱਜ ਤੋਂ ਬਾਅਦ ਮੈਂ ਚੋਰੀ, ਯਾਨੀ ਅੰਦਰ ਜਦੋਂ ਗਿਆ ਸੀ ਕਸਮ ਖਾ ਲਈ ਮੈਂ ਚੋਰੀ ਨਹੀਂ ਕਰਨੀ। ਫਿਰ ਬਾਹਰ ਆ ਕੇ ਸਮਾਜ ਸੇਵਾ 'ਚ ਲੱਗ ਗਿਆ, ਲੋਕਾਂ ਦੇ ਭਲੇ ਕਰਨ 'ਚ ਲੱਗ ਗਿਆ ਉਹ। ਔਰ ਸਮਾਜ ਸੇਵਾ ਕਰਦਾ, ਲੋਕਾਂ ਦਾ ਭਲਾ ਕਰਦਾ ਕਰਦਾ ਫਿਰ ਉਹ ਨਗਰ ਦਾ ਪ੍ਰਧਾਨ ਵੀ ਚੁਣਿਆ ਗਿਆ, ਯਾਨੀ ਫਿਰ ਉਹ ਰਾਜਨੀਤੀ 'ਚ ਵੀ ਆ ਗਿਆ। ਇੱਕ ਦਿਨ ਇੱਕ ਪੱਤਰਕਾਰ ਨੇ, ਜਿਹਨੂੰ ਪਤਾ ਸੀ ਕਿ ਪਹਿਲਾਂ ਚੋਰ ਸੀ, ਉਹ ਤੋਂ ਸਵਾਲ ਪੁੱਛਿਆ ਕਿ ਮਹਾਰਾਜ ਹੁਣ ਤਾਂ ਤੁਸੀਂ ਬਹੁਤ ਅੱਛੇ ਹੋ, ਬਹੁਤ ਨੇਕ ਹੋ, ਬੜੀ ਉੱਚ- ਅੱਛੀ ਪੋਸਟ ਤੇ ਬੈਠੇ ਹੋ, ਪਰ ਜਦੋਂ ਤੁਸੀਂ ਚੋਰ ਹੁੰਦੇ ਸੀ ਤਾਂ ਮੇਰਾ ਇੱਕ ਸਵਾਲ ਹੈ, ਤੁਸੀਂ ਸਭ ਤੋਂ ਬੜਾ ਸਭ ਤੋਂ ਬੜੀ ਚੋਰੀ ਕਿੱਥੇ ਕੀਤੀ? ਸਭ ਤੋਂ ਬੜਾ ਤੁਸੀਂ ਕਿਹਦੇ ਡਾਕਾ ਮਾਰਿਆ? ਯਾਨੀ ਸਭ ਤੋਂ ਬੜਾ ਤੁਸੀਂ ਕਿਹਨੂੰ ਲੁੱਟਿਆ? ਤਾਂ ਉਸ ਵੇਲੇ ਉਹਨਾਂ ਨੇ ਪਤਾ ਕੀ ਕਿਹਾ? ਇਹ ਗੱਲ ਬੜੀ ਸਮਝਣ ਵਾਲੀ ਹੈ। ਉਹ ਕਹਿੰਦਾ ਮੈਂ ਸਭ ਤੋਂ ਬੜੀ ਚੋਰੀ, ਸਭ ਤੋਂ ਬੜਾ ਨੁਕਸਾਨ ਪਤਾ ਕਿਹਦਾ ਕੀਤਾ? ਕਹਿੰਦੇ ਜੀ ਕਿਹਦਾ? ਕਹਿੰਦੇ ਆਰਥਰ ਬੈਰੀ ਦਾ। ਉਹ ਕਹਿੰਦੇ ਮਹਾਰਾਜ ਆਰਥਰ ਬੈਰੀ ਤਾਂ ਤੁਸੀਂ ਹੋ। ਕਹਿੰਦੇ ਉਹੀ ਤਾਂ ਮੈਂ ਕਹਿ ਰਿਹਾ ਹਾਂ, ਸਭ ਤੋਂ ਬੜਾ ਨੁਕਸਾਨ ਮੈਂ ਆਪਣਾ ਹੀ ਕੀਤਾ, ਆਪਣੇ ਅਠਾਰਾਂ ਸਾਲਾਂ ਦਾ ਨੁਕਸਾਨ ਜੋ ਜੇਲ੍ਹ 'ਚ ਮੈਨੂੰ ਬਿਤਾਣੇ ਪਏ। ਅਗਰ ਪਹਿਲੇ ਹੀ ਮੈਂ ਨੇਕੀ ਦੀ ਰਾਹ ਫੜ ਲੈਂਦਾ, ਅਗਰ ਪਹਿਲੇ ਹੀ ਮੈਂ ਅੱਛਾਈ ਦੀ ਰਾਹ ਫੜ ਲੈਂਦਾ, ਤਾਂ ਸ਼ਾਇਦ ਅੱਜ ਮੈਂ ਅਮਰੀਕਾ ਦਾ ਪ੍ਰੈਜ਼ੀਡੈਂਟ ਹੁੰਦਾ, ਕਿਉਂਕਿ ਬੁਰਾਈ ਦੇ ਰਸਤੇ ਚੱਲ ਕੇ ਮੈਂ ਗਵਾਇਆ ਹੀ ਹੈ, ਪਰ ਜਦੋਂ ਦਾ ਮੈਂ ਅੱਛਾਈ ਦੇ ਰਸਤੇ ਨੂੰ ਫੜਿਆ ਹੈ, ਮੈਂ ਪਾਇਆ ਹੀ ਹੈ। ਕਿਉਂਕਿ ਉਸ ਵੇਲੇ ਪੈਸਾ ਹੁੰਦਾ ਸੀ ਪਰ ਚੈਨ ਦੀ ਨੀਂਦ ਨਹੀਂ ਹੁੰਦੀ ਸੀ। ਕਿਤੇ ਪੁਲਿਸ ਦਾ ਹਾਰਨ ਵੱਜਣਾ, ਮੈਂ ਫ- ਉੱਠ ਕੇ ਦੌੜਨਾ, ਕਿਤੇ ਮੈਨੂੰ ਤਾਂ ਨਹੀਂ ਫੜਨਾ ਗਈ, ਕਿਉਂਕਿ ਚੋਰ ਨੂੰ ਹਮੇਸ਼ਾ ਕਹਿੰਦੇ ਪੈਸਾ ਸੀ ਪਰ ਚੈਨ ਨਹੀਂ ਸੀ, ਸਕੂਨ ਨਹੀਂ ਸੀ, ਖੁਸ਼ੀ ਨਹੀਂ ਸੀ, ਇੱਜ਼ਤ ਨਹੀਂ ਸੀ, ਪਿਆਰ ਨਹੀਂ ਸੀ।
ਕਿਉਂਕਿ ਡਰ ਰਹਿੰਦਾ ਸੀ ਮੈਨੂੰ, ਕੋਈ ਪਹਿਚਾਣ ਨਾ ਲਵੇ, ਕੋਈ ਫੜ ਨਾ ਲਵੇ। ਪਰ ਜਦੋਂ ਦਾ ਇਹ ਛੱਡਿਆ, ਮੈਂ ਨੇਕੀ ਦੇ ਰਸਤੇ ਨੂੰ ਅਪਣਾਇਆ ਹੈ, ਹੁਣ ਦੇਖੋ ਇੱਜ਼ਤ ਵੀ ਹੈ, ਪਿਆਰ ਵੀ ਹੈ, ਸਨਮਾਨ ਵੀ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਔਰ ਮੈਨੂੰ ਵੀ ਨੀਂਦ ਸਕੂਨ ਦੀ ਆਂਦੀ ਹੈ ਜਦੋਂ ਮੈਂ ਕਿਸੇ ਦਾ ਭਲਾ ਕਰਕੇ, ਸਮਾਜ ਸੇਵਾ ਦਾ ਮਤਲਬ ਦੂਜਿਆਂ ਦਾ ਭਲਾ ਕਰਕੇ, ਜਦੋਂ ਮੈਂ ਰਾਤ ਨੂੰ ਬਿਸਤਰ ਤੇ ਲੇਟਦਾ ਨਾ, ਬੜੀ ਗੂੜ੍ਹੀ ਨੀਂਦ ਆਉਂਦੀ ਹੈ। ਔਰ ਮੈਂ ਕਹਾਂਗਾ ਆਹ ਆ ਅਸਲੀ ਜ਼ਿੰਦਗੀ। ਅੱਛਾਈ ਦੇ ਮਾਰਗ ਤੇ ਚੱਲ ਕੇ ਹੀ ਮੈਂ ਅਸਲੀ ਜ਼ਿੰਦਗੀ ਨੂੰ ਸਮਝਿਆ। ਉਹ ਬੁਰਾਈ ਦੇ ਮਾਰਗ ਤੇ ਚੱਲ ਕੇ ਤਾਂ ਮੈਂ ਆਪਣੀ ਜ਼ਿੰਦਗੀ ਨੂੰ ਬਰਬਾਦ ਕੀਤਾ। ਇਸ ਲਈ ਸਭ ਤੋਂ ਬੜਾ ਅਗਰ ਮੈਂ ਕਿਸੇ ਦਾ ਨੁਕਸਾਨ ਕੀਤਾ ਨਾ, ਮੈਂ ਆਪਣਾ ਕੀਤਾ। ਹੁਣ ਤੁਸੀਂ ਵੀ ਸਮਝੋ ਇਸ ਚੀਜ਼ ਨੂੰ, ਤੁਸੀਂ ਤਾਂ ਨਹੀਂ ਕਿਤੇ ਆਪਣਾ ਨੁਕਸਾਨ ਕਰ ਰਹੇ ਹੋ ਬੁਰਾਈ ਦੇ ਰਸਤੇ ਚੱਲ ਕੇ, ਨਸ਼ਿਆਂ ਦੇ ਰਸਤੇ ਚੱਲ ਕੇ, ਕੋਈ ਰਿਸ਼ਵਤ ਦੇ ਰਸਤੇ ਚੱਲ ਕੇ, ਕੋਈ ਬੁਰਾਈ ਦਾ ਕਰਮ ਕਰਕੇ ਕਿਤੇ ਆਪਣੇ ਆਪ ਨੂੰ ਤੁਸੀਂ ਉਹ ਤਾਂ ਨਹੀਂ ਲਾਸ ਕਰ ਰਹੇ ਹੋ? ਕਿਉਂਕਿ ਅੱਜ ਵਕਤ ਹੈ, ਅਗਰ ਆਪਣੇ ਜੀਵਨ ਨੂੰ ਸਫਲ ਬਣਾਉਣਾ ਹੈ ਤਾਂ ਅੱਜ ਤੋਂ ਹੀ ਬੁਰਾਈ ਦਾ ਮਾਰਗ ਛੱਡ ਕੇ ਸਾਨੂੰ ਅਛਾਈ ਦੇ ਮਾਰਗ ਤੇ ਚੱਲਣਾ ਪੈਣਾ ਹੈ। ਲੜਾਈ ਝਗੜਿਆਂ ਦੇ ਮਾਰਗ ਨੂੰ ਛੱਡ ਕੇ ਪ੍ਰੇਮ ਦੇ ਮਾਰਗ ਤੇ ਚੱਲਣਾ ਪੈਣਾ ਹੈ। ਔਰ ਇੱਕ ਵਾਰ ਨੇਕੀ ਦੇ ਮਾਰਗ ਤੇ ਚੱਲ ਕੇ ਦੇਖੋ, ਕਿਉਂਕਿ ਇਹ ਬਦਲਾਵ ਕਦੋਂ ਆਉਂਦਾ? ਅੰਦਰ। ਕਿਉਂਕਿ ਜਦੋਂ ਅੰਦਰ ਸਾਡਾ ਸ਼ੁੱਧ ਹੋ ਜਾਂਦਾ ਹੈ। ਆਰਥਰ ਬੈਰੀ ਜਦ ਤੱਕ ਅੰਦਰ ਭਾਵਨਾ ਸੀ ਦੂਜਿਆਂ ਨੂੰ ਲੁੱਟਣਾ, ਚੈਨ ਨਹੀਂ ਸੀ ਜ਼ਿੰਦਗੀ 'ਚ, ਖੁਸ਼ੀ ਨਹੀਂ ਸੀ ਜ਼ਿੰਦਗੀ 'ਚ, ਤਰੱਕੀ ਨਹੀਂ ਸੀ ਜ਼ਿੰਦਗੀ 'ਚ। ਪਰ ਜਿੱਦਾਂ ਹੀ ਅੰਦਰੋਂ ਬਦਲਿਆ ਕਿ ਅੱਜ ਤੋਂ ਮੈਂ ਚੋਰੀ ਨਹੀਂ ਕਰਨੀ, ਅੱਜ ਤੋਂ ਮੈਂ ਲੋਕਾਂ ਦਾ ਭਲਾ ਕਰ, ਅੰਦਰ ਸ਼ੁੱਧਤਾ ਆਈ, ਅੰਦਰ ਦੂਜਿਆਂ ਦੇ ਭਲੇ ਦੀ ਭਾਵਨਾ ਆਈ, ਅੰਦਰ ਦੂਜਿਆਂ ਦੀ ਮਦਦ ਕਰਨ ਦੀ ਭਾਵਨਾ ਆਈ, ਅੰਦਰ ਕੁਝ ਅੱਛਾ ਕਰਨ ਦੀ ਭਾਵਨਾ ਆਈ, ਤਾਂ ਬਾਹਰੋਂ ਜੀਵਨ ਅੱਛਾ ਹੋਣਾ ਸ਼ੁਰੂ ਹੋ ਗਿਆ। ਇਸ ਲਈ बेहतरीन जीवन की शुरुआत भीतर से होती है। जब तुम भीतर से शुद्ध हो जाते हो तब तुम्हारा जीवन बेहतरीन। ਇਸ ਲਈ ਅੱਜ ਆਪਣੇ ਹਿਰਦੇ ਨੂੰ ਸ਼ੁੱਧ ਕਰ ਲਓ। ਔਰ ਸ਼ੁੱਧ ਕਰਨ ਦਾ ਮਤਲਬ ਕੀ? ਆਪਣੇ ਅੰਦਰ ਵਿਸ਼ਵਾਸ ਦੇ ਵਿਚਾਰ ਲਿਆਓ, ਆਪਣੇ ਅੰਦਰ ਯਕੀਨ ਦੇ ਵਿਚਾਰ ਲਿਆਓ, ਪ੍ਰੇਮ ਦੇ ਵਿਚਾਰ ਲਿਆਓ ਕਿ ਮੈਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਮੈਂ ਸਭ ਨਾਲ ਪਿਆਰ ਕਰਨਾ ਹੈ। ਔਰ ਮੈਂ ਆਪਣੇ ਮਾਲਿਕ ਤੇ ਪੂਰਾ ਸ਼ੰਕਾ ਨਹੀਂ ਰੱਖਣੀ ਮਨ 'ਚ। ਕਿਉਂਕਿ ਫਿਰ ਕਹਾਂਗੇ, ਕਈ ਕਹਿੰਦੇ ਰੱਬ ਹੈ ਜਾਂ ਨਹੀਂ, ਉਹਦੀ ਰਹਿਮਤ ਹੈ ਜਾਂ ਨਹੀਂ। ਕੋਈ ਹੋਰ ਮੰਨੇ ਨਾ ਮੰਨੇ, ਪਰ ਤੁਸੀਂ ਜ਼ਰੂਰ ਮੰਨੋ ਕਿ ਮੈਨੂੰ ਯਕੀਨ ਹੈ ਮੇਰਾ ਮਾਲਿਕ ਵੀ ਹੈ, ਉਹਦੀ ਰਹਿਮਤ ਵੀ ਹੈ, ਔਰ ਉਹਦੀ ਰਹਿਮਤ ਚਾਹਵੇ ਤਾਂ ਅਸੰਭਵ ਨੂੰ ਸੰਭਵ ਵੀ ਕਰ ਸਕਦੀ ਹੈ, ਨਾ ਮੁਮਕਿਨ ਨੂੰ ਮੁਮਕਿਨ ਵੀ ਕਰ ਸਕਦੀ ਹੈ, ਕਿਉਂਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਜਿਹਨਾਂ ਅੰਦਰ ਵਿਸ਼ਵਾਸ ਹੁੰਦਾ ਹੈ, ਫਿਰ ਚਮਤਕਾਰ ਵੀ ਉਹਨਾਂ ਦੇ ਜੀਵਨ 'ਚ ਹੁੰਦੇ ਆ। ਇਸ ਲਈ ਕੋਈ।